ਆਪ ਆਪਣੀ ਹੱਥੀਂ ਕੰਮ ਕਰੀਦਾ, ਸਾਫ ਸੁਥਰਾ ਸਵੱਛ ਕੰਮ ਕਰੀਦਾ।
ਇਹ ਬਾਬਾ ਜੀ ਆਪਣੀ ਹੁਣ ਥਾਲੀ ਲੱਗਣ ਲੱਗੀ ਜਿਹੜੀ?
ਇਹ ਭਾਜੀ ਥਾਲੀ ਲੱਗਣ ਲੱਗੀ ਆ। ਆਹ ਵੇਖੋ, ਚਿੱਟੇ ਰਸਗੁੱਲੇ ਹੈਗੇ ਨੇ ਆਪਣੇ। ਆਹ ਮਿਲਕ ਕੇਕ ਬਣ ਗਏ ਜੇ, ਮੈਲਟ ਹੋ ਗਏ। ਗਰਮੀ ਬੜੀ ਪੈਣ ਡਈ ਨਾ, ਇਹ ਬੰਦੇ ਮੈਲਟ ਹੋਣ ਡੇ ਨੇ ਮੱਖਣ ਵਿਚਾਰਾ।
ਕਿਆ ਬਾਤ ਹੈ ਜੀ। ਇਹ ਭਾਜੀ ਇਹਦੇ ਨਾਲ ਰੋਟੀ ਮਿੱਠੀ ਨਹੀਂ ਹੋ ਜਾਂਦੀ ਫਿਰ?
ਨਹੀਂ ਭਾਜੀ, ਇਹਦੇ ਨਾਲ ਮੱਖਣ ਮਲਾਈ ਹੋਏਗੀ।
ਕਿਆ ਬਾਤ ਹੈ।
ਠੀਕ ਹੈ, ਆਹ ਵੇਖੋ, ਜਿਵੇਂ ਹੁਣ 7-7 ਇੰਚ ਦੀ ਦੋ ਰੋਟੀਆਂ ਨੇ, ਆਹ ਵੇਖੋ, 14 ਇੰਚ ਦੀ ਰੋਟੀ ਹੋ ਗਈ।
ਕਿਆ ਹਾਂਜੀ।
ਆ ਪੀਜ਼ੇ ਦੀ ਇੰਨੀ ਰੋਟੀ ਹੈਗੀ ਜੇ, ਆ ਇੰਨੀ ਇੰਨੀ ਟਿੱਕੀਆਂ ਬਣਦੀਆਂ।
ਅੱਛਾ,
ਉਹ ਨਹੀਂ ਕੰਮ ਹੈਗਾ। ਇਹ ਨਹੀਂ ਕਿ ਆਪਾਂ unlimited ਦੇਣਾ, ਗੰਦ ਖਵਾ ਦਈਏ।
ਤੇ ਭਾਜੀ ਇਹ ਥਾਲੀ ਕੰਪਲੀਟ ਹੋ ਗਈ ਹੁਣ ਇਹ?
ਇਹ ਥਾਲੀ ਭਾਜੀ ਅਜੇ ਨਹੀਂ ਕੰਪਲੀਟ ਹੋ ਗਈ, ਆ ਜਾਓ ਮੇਰੇ ਨਾਲ।
ਕਿਆ ਬਾਤ ਹੈ।
ਆ ਆ ਗਿਆ ਭਾਜੀ ਆਪਣਾ ਖਜ਼ਾਨਾ।
ਇਹ ਭਾਜੀ ਖਜ਼ਾਨਾ ਆ ਗਿਆ ਹੁਣ।
ਇਹ ਆ ਗਿਆ ਵੇਖੋ ਗਾਜਰ, ਇਹ ਆ ਗਈ ਗਲਗਲ, ਇਹ ਆ ਗਈ ਮਿਰਚ।
ਕਿਆ ਬਾਤ ਹੈ ਜੀ।
ਇਹ ਬੜਾ ਫੇਮਸ ਕੀਤਾ ਹੋਇਆ ਬੰਦਾ। ਇੱਕ ਵਾਰੀ ਸਾਗ ਕਹੇਗਾ ਥੋੜਾ ਪਾ ਦਿਓ, ਪਰ ਇਹ ਵੱਧ ਪਾ ਦਿਓ, ਇਹ ਵੱਧ ਪਾ ਦਿਓ
ਠੀਕ ਹੈ, ਇਹ ਵੱਧ ਪਾਊਗਾ ਨਾ। ਕਿਆ ਬਾਤ ਭਾਜੀ, ਇਹੋ ਜਿਹੇ ਕੀ ਖਜ਼ਾਨੇ ਦੇ ਪਾ ਜਾਂਦੇ ਇਹਦੇ ਵਿੱਚ?
ਭਾਜੀ। ਬਸ ਖਜ਼ਾਨਾ ਪਿਆਰ ਹੈਗਾ ਭਾਜੀ, ਕੁਆਲਿਟੀ ਹੈਗੀ ਆ। ਜੋ ਚੀਜ਼ ਕੋਈ ਨਹੀਂ, ਅੰਬ ਦੇ ਅਚਾਰ ਖਵਾ ਖਵਾ ਲੋਕਾਂ ਨੇ ਐ ਕੀਤਾ ਲੋਕਾਂ ਦਾ ਕੰਮ, ਇਹ ਕੋਈ ਨਵੀਂ ਚੀਜ਼ ਲੈ ਕੇ ਆਏ ਆ ਨਾ, ਐਵੇਂ ਨਹੀਂ ਫਿਰ ਤੁਹਾਡੇ ਭਰਾਵਾਂ ਕਰਕੇ ਬਾਬਾ ਜੀ ਸਾਗ ਵਾਲੇ ਕਹਿੰਦੇ ਲੋਕੀ।
ਕਿਆ
ਆ ਲਓ ਜੀ, ਆ ਹੋ ਗਈ ਪਲੇਟ ਆਪਣੀ ਰੈਡੀ।
ਤੇ ਭਾਜੀ ਹਾਂਜੀ, ਤੇ
ਠੀਕ ਹੈ ਜੀ, ਇੱਕ ਚੀਜ਼ ਰਹਿ ਗਈ ਜੇ, ਹਜੇ ਰੋਟੀਆਂ ਤੇ ਮੱਖਣ ਲਾਉਣ ਵਾਲਾ ਰਹਿ ਗਿਆ ਜੇ।
ਕਿਆ ਬਾਤ ਹੈ। ਇਹ ਬਾਬਾ ਜੀ ਚੇਤਾ ਭੁੱਲ ਚੱਲਿਆ ਸੀ ਨਾ, ਇਹ
ਆਹੋ, ਜਿੰਨੀ ਵਾਰ ਰੋਟੀ ਜਾਊਗੀ ਮੱਖਣ ਲੱਗ ਕੇ ਜਾਊਗਾ, ਜਿੰਨੀ ਵਾਰ ਸਾਗ ਜਾਊਗਾ ਮੱਖਣ ਪੈ ਕੇ ਜਾਊਗਾ।
ਓਨੀ ਵਾਰੀ ਜਾਊ ਮੱਖਣ। ਕਿਆ ਬਾਤ ਹੈ। ਤੇ ਬਾਬਾ ਜੀ ਇਹ ਖਾਣ ਵਾਸਤੇ ਕਿੱਥੇ ਆਉਣਾ ਪਊਗਾ, ਐਡਰੈਸ ਵੀ ਦੱਸ ਦਿਓ।
ਠੀਕ ਹੈ, ਆ ਲਓ ਪਿਆਰਿਓ, ਖਵਾਉਣ ਵਾਸਤੇ ਆਉਣਾ ਪੈਣਾ ਜੇ ਭਾਜੀ ਪੁਰਾਣੇ ਅੱਡੇ ਤੇ, ਗਰਵਾਲੀ ਗੇਟ, ਸੀ ਡਿਵੀਜ਼ਨ ਥਾਣਾ, ਸਾਹਮਣੇ ਦਰਗਾਹ ਹੈਗੀ ਹੈ, ਦਰਗਾਹ।